ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਮਜੀਤ ਬਲੌਗ 'ਚ ਤੁਹਾਡਾ ਹਾਜ਼ਰ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ pakode ਆਲੂ ਤੇ ਪਿਆਜ਼ਾਂ ਦੇ। ਆਲੂ ਬਰੀਕ ਬਰੀਕ ਕੱਟ ਲਏ, ਧੋ ਲਏ, ਪਿਆਜ਼ ਵੀ। ਇਹਨਾਂ ਨੂੰ ਪਾਣੀ ਵਿੱਚ ਨਹੀਂ ਰੱਖਣਾ, ਪਾਣੀ ਚੋਂ ਬਾਹਰ ਕੱਢਣੇ। ਇਹ ਆਪਾਂ ਪਾਵਾਂਗੇ ਪਹਿਲਾਂ ਆਲੂ ਤੇ ਪਿਆਜ਼। ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਵਧੀਆ pakode ਬਣਦੇ। ਇਹ ਆਪਾਂ ਨੇ ਧੋ ਕੇ ਮੋਟੀ ਮੋਟੀ ਪਾਲਕ ਕੱਟ ਲਈ। ਇਹ ਆਪਣੇ ਧਨੀਆ ਤੇ ਮੇਥੇ ਕੱਟੇ ਹੋਏ, ਇਹ ਵੀ ਆਪਾਂ ਵਿੱਚ ਰਲਾਉਣੇ। ਬਹੁਤ ਵਧੀਆ ਤਰੀਕੇ ਨਾਲ pakode ਬਹੁਤ ਟੇਸਟੀ ਬਣਨਗੇ। ਕਈ ਦਿਨ ਹੋ ਗਏ ਵੀਡੀਓ ਮੇਰੇ ਤੋਂ ਪਾ ਨਹੀਂ ਹੋਈ, ਬੁਖਾਰ ਚੜ ਗਿਆ ਤਾਂ ਬਾਹਰ ਤੋਂ ਆ ਕੇ। ਹੁਣ ਇਹਨੂੰ ਚੰਗੀ ਤਰ੍ਹਾਂ ਰਲਾਉਣਾ ਆਪਾਂ ਨੇ। ਸਵਾਦ ਅਨੁਸਾਰ ਪਾਵਾਂਗੇ ਆਪਾਂ ਨਮਕ ਇਹਦੇ 'ਚ। ਇੱਕ ਚਮਚਾ ਪਾਇਆ ਆਪਾਂ ਨੇ ਜੀਰੇ ਦਾ ਇਹਦੇ ਵਿੱਚ। ਇੱਕ ਚਮਚਾ ਪਾਇਆ ਹਲਦੀ ਦਾ। ਚ ਪਾਤੀ। ਇੱਕ ਚਮਚਾ ਪਾਇਆ ਆਪਾਂ ਨੇ ਹਰੀਆਂ ਮਿਰਚਾਂ ਦਾ। ਦੋ ਚਮਚੇ ਪਾਏ ਆਪਾਂ ਲਸਣ ਦੇ ਪੇਸਟ ਦੇ ਦਰੜੇ ਹੋਏ ਦੇ। ਇਹਨੂੰ ਚੰਗੀ ਤਰ੍ਹਾਂ ਰਲਾਵਾਂਗੇ ਹੁਣ ਇਹਨੂੰ। ਪਹਿਲਾਂ ਆਲੂ ਪਿਆਜ਼ਾਂ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ, ਕਿਉਂਕਿ ਹੁਣ ਆਪਣੇ ਇਹ ਨੂਣ ਮਸਾਲੇ ਨੇ ਪਾਣੀ ਹੋ ਜਾਣਾ ਇਹਦੇ ਨਾਲ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬੇਸਣ। ਇਸ ਤਰ੍ਹਾਂ ਛਾਣ ਲਈ ਆਪਾਂ ਨੇ, ਛਾਣ ਕੇ ਹੀ ਪਾਉਣਾ ਬੇਸਣ, ਨਹੀਂ ਤਾਂ ਇਕੱਠਾ ਪੈ ਜਾਂਦੀ ਉਹਦੇ ਵਿੱਚ। ਥੋੜ੍ਹਾ ਥੋੜ੍ਹਾ ਕਰਕੇ ਰਲਾਉਣਾ ਐਨ ਚੰਗੀ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਦਾ ਸੁੱਕ ਭਰੂਰਾ ਜਿਹਾ ਹੋ ਗਿਆ। ਸਾਰਾ ਮਿਕਸ ਚੰਗੀ ਤਰ੍ਹਾਂ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਛਿੱਟਾ ਪਾਣੀ ਦਾ ਦੇਵਾਂਗੇ। ਹੁਣ ਚੰਗੀ ਤਰ੍ਹਾਂ ਰਲਾਉਂਗੇ।
ਲਓ ਜੀ, ਸਾਰਾ ਸਮਾਨ ਆਪਣਾ ਚੰਗੀ ਤਰ੍ਹਾਂ ਰਲਾ ਹੋ ਗਿਆ। ਹੁਣ ਇਹਦੇ ਵਿੱਚ ਇੱਕ ਵਧੀਆ ਟੇਸਟ ਤੇ ਵਧੀਆ pakode ਬਣਨ ਨੂੰ ਥੋੜ੍ਹਾ ਜਿਹਾ ਇੱਕ ਕੜਛੀ ਪਾਈ ਆਪਾਂ ਨੇ ਮੱਕੀ ਦੇ ਆਟੇ ਦੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਨਾਲ ਬਹੁਤ ਵਧੀਆ ਕੁਰਕੁਰੇ pakode ਬਣਦੇ। ਇਹਨੂੰ ਵੀ ਚੰਗੀ ਤਰ੍ਹਾਂ ਰਲਾਉਣਾ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਹਾਫ ਫਰਾਈ ਕਰਾਂਗੇ। ਲਓ ਜੀ, ਹਾਫ ਫਰਾਈ ਹੋ ਗਏ। ਹੁਣ ਇਹਨਾਂ ਨੂੰ ਆਪਾਂ ਨੇ ਕੱਢ ਲੈਣਾ ਇਸ ਤਰ੍ਹਾਂ। ਲਓ ਜੀ, pakode ਹੋ ਗਏ ਸਾਰੇ ਠੰਡੇ। ਹੁਣ ਆਪਾਂ ਨੇ ਇਸ ਤਰ੍ਹਾਂ ਛੋਟੇ ਛੋਟੇ ਤੋੜ ਲਏ ਇਸ ਤਰ੍ਹਾਂ। ਇੱਧਰ ਤੇਲ ਆਪਾਂ ਨੇ ਕਰ ਲਿਆ ਗਰਮ। ਇੱਕ ਧਿਆਨ ਜ਼ਰੂਰ ਰੱਖਣਾ, ਠੰਡਾ ਤੇਲ ਨਾ ਹੋਵੇ, ਰਿੱਝਦਾ ਤੇਲ ਹੋਵੇ। ਇਹਦੇ ਵਿੱਚ ਪਾਉਣੇ ਆ ਫਿਰ ਆਪਾਂ ਨੇ। ਥੋੜ੍ਹਾ ਜਿਹਾ ਠੰਡਾ ਹਜੇ ਘੱਟ ਜਾ।
ਤਿੰਨ।
ਲਓ ਜੀ, ਤੇਲ ਚੰਗੀ ਤਰ੍ਹਾਂ ਹੋ ਗਿਆ ਗਰਮ। ਹੁਣ ਆਪਾਂ ਪਾਵਾਂਗੇ pakode. ਜੇ ਆਪਾਂ ਠੰਡੇ ਤੇਲ 'ਚ ਪਾਤੇ ਫਿਰ ਇਹਨਾਂ ਵਿੱਚ ਤੇਲ ਭਰ ਜਾਣਾ। ਲਓ ਜੀ, ਦੇਖੋ ਇੱਕ ਤੋਂ ਦੋ ਮਿੰਟ ਪਕਾ ਲਏ, ਕਿੰਨੇ ਵਧੀਆ ਕੁਰਕੁਰੇ pakode ਬਣ ਗਏ। ਹੁਣ ਆਪਾਂ ਨੇ ਇਹਨਾਂ ਨੂੰ ਕੱਢ ਲਾਂਗੇ।
ਭਾਂਡੇ ਤਾਂ ਰੱਖ ਲਵਾਂ।
ਲਓ ਜੀ, ਚੰਗੀ ਤਰ੍ਹਾਂ ਕੁਰਕੁਰੇ ਹੋ ਗਏ। ਹੁਣ ਆਪਾਂ ਇਹਨੂੰ ਕੱਢਾਂਗੇ। ਥੋੜ੍ਹੇ ਸੇਕ ਨਾਲ ਬਣ ਜਾਂਦੇ ਆ ਫਿਰ ਤਾਂ।
ਮੇਰੇ ਤਾਂ ਆਹ ਹੋ ਗਏ ਭਾਂਡੇ।
ਲਓ ਜੀ, ਇਹਨੂੰ ਕੁਰਕੁਰੇ pakode ਬਣ ਗਏ। ਇਹਨਾਂ ਨੂੰ ਕੈਚਅਪ ਨਾਲ ਖਾਓ। ਇਹ ਘਰ ਦੀ ਬਣੀ ਹੋਈ ਇਮਲੀ ਦੀ ਚਟਣੀ ਆ, ਭਾਵੇਂ ਗ੍ਰੀਨ ਸੌਸ ਨਾਲ ਖਾਓ।